ਕਰਾ ਕੇ ਕਿਵੇਂ ਲੱਗ ਰਿਹਾ?
ਬਹੁਤ ਘੈਂਟ ਸੱਚੀ ਯਾਰ। ਤੇਰਾ ਭਾਈ ਆਪਾਂ ਚੈਨਲ ਵੀ ਸਬਸਕ੍ਰਾਈਬ ਕੀਤਾ ਵਾ, ਟੋਕਰਾ ਟੀਵੀ ਚੈਨਲ ਆ, ਤੇ ਆਪਾਂ ਜਿਹੜਾ ਸੋਨੂ ਸੀਤੋ ਵਾਲੀ ਦਾ ਭਾਜੀ ਉਹ ਬਾਰ-ਬਾਰ ਦੇਖੀਦਾ ਭਾਜੀ ਇੰਟਰਵਿਊ।
ਸਬਸਕ੍ਰਾਈਬ ਕੀਤਾ ਬਾਈ ਨੇ, ਕੀ ਬਾਤ। ਤੇ 24 ਮਈ ਨੂੰ ਫਿਲਮ ਦੇਖਣ ਜਾਓਗੇ?
ਹਾਂ ਜ਼ਰੂਰ ਵੀਰ, ਸਾਰਿਆਂ ਨੇ ਭਾਜੀ ਆਪਾਂ
ਤੇ ਬਾਈ ਤੁਸੀਂ ਜਿਹੜਾ ਵੀਡੀਓ ਬਣਾ ਰਿਹਾ ਬਾਈ ਆ, ਇਹਨਾਂ ਨੂੰ ਵੀ ਪੁੱਛੋ, 24 ਮਈ ਨੂੰ ਜਾਓਗੇ ਜੀ ਫਿਲਮ?
ਨਹੀਂ, ਮੇਰੇ ਕੋਲ ਜਾ ਨਹੀਂ ਹੋਣਾ ਭਾਜੀ, ਮੈਂ ਆਪਰੇਸ਼ਨ ਕਰਾ ਲੈਣਾ।
ਕਰਾਂਗੇ, ਉਹਨੂੰ ਲੋੜ ਨਹੀਂ ਸੀ, ਇਹ ਸਵਾਲ ਦੀ ਲੋੜ ਨਹੀਂ ਸੀ, ਠੀਕ ਆ, ਕਰਾਂਗੇ।
ਸੋ ਅੱਜ ਸਿਨੇਮਾ ਘਰ ਦੇ ਵਿੱਚ ਟ੍ਰੇਲਰ ਲਾਂਚ ਹੋ ਚੁੱਕਾ ਹੈ ਰੋਜ਼ ਰੋਜ਼ੀ ਤੇ ਗੁਲਾਬ ਦਾ, ਤੇ ਬਾਈ Sharan TokraTv ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ dainiksavera ਟੀਵੀ ਤੇ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਤੇ 24 ਮਈ ਨੂੰ ਜਿਵੇਂ ਕਿ ਮੈਨੂੰ ਕਿਹਾ ਗਿਆ, ਮੇਰਾ ਇੱਕ ਮਤਲਬ ਕਹਿ ਲਓ ਵੀ ਆਰਡਰ ਕਹਿ ਲਓ, ਬੇਨਤੀ ਕਹਿ ਲਓ ਪਿੱਛੋਂ ਵੀ 24 ਮਈ ਨੂੰ ਤੁਸੀਂ ਫਿਲਮ ਸਾਰਿਆਂ ਨੇ ਦੇਖਣੀ ਹੈ ਜੀ। ਤੇ ਮੈਂ ਸਾਰੇ ਇੰਟਰਵਿਊ 'ਚ ਇਹੀ ਕਹੀ ਜਾਣਾ 24 ਮਈ।
ਅੱਛਾ, ਰਟ ਗਏ ਹੋ। ਅੱਛਾ ਬਾਈ ਜੀ, ਅਕਸਰ ਤੁਹਾਨੂੰ ਆਪਾਂ ਸੋਸ਼ਲ ਮੀਡੀਆ ਤੇ ਤੁਹਾਡੇ ਆਪਣੇ ਚੈਨਲ ਤੇ ਦੇਖਦੇ ਹਾਂ।
ਆਜੋ ਬਾਈ, ਆਜੋ, ਨਾਲ ਹੀ ਆਜੋ।
ਆਜੋ ਆਜੋ ਬਾਈ, ਕੋਈ ਗੱਲ ਨਹੀਂ, ਅਕਸਰ ਆਪਾਂ ਦੇਖਦੇ ਹਾਂ।
ਇਹ ਬਾਈ ਫੋਟੋ ਕਰਾਣੀ ਸੀ, ਉਹ ਬਾਈ ਨੇ ਫੋਟੋ ਕਰਾਉਣੀ ਸੀਗੀ।
ਹਾਂਜੀ, ਅੱਛਾ, ਨਾਲ ਨਾਲ ਫੋਟੋ ਵੀ ਚਲੋ ਚੱਲੀ ਜਾਣਗੀਆਂ।
ਬਾਈ ਕਿਵੇਂ ਲੱਗ ਰਿਹਾ, ਮਤਲਬ ਫੋਟੋ ਕਰਾ ਕੇ ਕਿਵੇਂ ਲੱਗ ਰਿਹਾ?
ਯਾਰ ਭਾਜੀ ਬਹੁਤ ਘੈਂਟ ਸੱਚੀ ਯਾਰ। ਤੇਰਾ ਭਾਈ ਆਪਾਂ ਚੈਨਲ ਵੀ ਸਬਸਕ੍ਰਾਈਬ ਕੀਤਾ ਵਾ, ਟੋਕਰਾ ਟੀਵੀ ਚੈਨਲ ਆ, ਤੇ ਆਪਾਂ ਜਿਹੜਾ ਸੋਨੂ ਸੀਤੋ ਵਾਲੀ ਦਾ ਭਾਜੀ ਉਹ ਬਾਰ-ਬਾਰ ਦੇਖੀਦਾ ਭਾਜੀ ਇੰਟਰਵਿਊ।
ਸਬਸਕ੍ਰਾਈਬ ਕੀਤਾ ਬਾਈ ਨੇ, ਕੀ ਬਾਤ। ਤੇ 24 ਮਈ ਨੂੰ ਫਿਲਮ ਦੇਖਣ ਜਾਓਗੇ?
ਹਾਂ ਜ਼ਰੂਰ ਵੀਰ, ਸਾਰਿਆਂ ਨੇ ਭਾਜੀ ਆਪਾਂ
ਤੇ ਬਾਈ ਤੁਸੀਂ ਜਿਹੜਾ ਵੀਡੀਓ ਬਣਾ ਰਿਹਾ ਬਾਈ ਆ, ਇਹਨਾਂ ਨੂੰ ਵੀ ਪੁੱਛੋ, 24 ਮਈ ਨੂੰ ਜਾਓਗੇ ਜੀ ਫਿਲਮ?
ਨਹੀਂ, ਮੇਰੇ ਕੋਲ ਜਾ ਨਹੀਂ ਹੋਣਾ ਭਾਜੀ, ਮੈਂ ਆਪਰੇਸ਼ਨ ਕਰਾ ਲੈਣਾ।
ਓਹੋ,
ਗਿੱਟੇ ਦਾ।
ਇਹ ਲੱਗਦਾ ਕਾਮੇਡੀ ਇੱਥੇ ਸ਼ੁਰੂ ਹੋ ਗਈ, ਮੈਨੂੰ ਦੋ ਤਿੰਨ ਸਵਾਲ ਪੁੱਛ ਲੈਣ ਦਿਓ, ਹੈਨਾ।
ਚਲੋ ਕੋਈ ਗੱਲ ਨਹੀਂ, ਆਪਰੇਸ਼ਨ ਤੋਂ ਬਾਅਦ ਦੇਖ ਲਿਓ।
ਤੇ ਬਾਈ ਜੀ, ਪਹਿਲਾਂ ਵੀ ਫਿਲਮ ਕਰ ਚੁੱਕੇ ਹੋ ਨਾ, ਤੇ ਉਸ ਫਿਲਮ ਦੇ ਵਿੱਚ ਜਿੱਦਾਂ ਬਾਈ ਬਾਈ ਦੋ ਮਿੰਟ ਦੋ।
ਹਾਂਜੀ ਹਾਂਜੀ। ਉਹ ਕਹਿੰਦੇ ਨਹੀਂ ਵੀ ਅਲਮੇ ਮੁਲਮੇ ਜੋਕ ਜਾ ਰਹੀ ਹੈ, ਉਹ ਕੀ ਬਾਈ ਦਾ ਕਿਹਦਾ ਇੱਕ ਡਾਇਲੋਗ ਸੀਗਾ। ਕੋਈ ਨਹੀਂ, ਕਰੋ ਤੁਸੀਂ।
ਤੇ ਬਾਈ ਜੀ, ਇਸ ਫਿਲਮ ਦੇ ਵਿੱਚ ਮਤਲਬ ਕਰੈਕਟਰ ਜਿਹੜਾ ਤੁਸੀਂ ਕੀਤਾ ਆ, ਗੁਰਨਾਮ ਬਾਈ ਦੇ ਫਰੈਂਡ ਦਾ ਕਰੈਕਟਰ ਕੀਤਾ ਆ, ਸੋ ਮਤਲਬ ਪਹਿਲਾਂ ਵੀ ਤੁਹਾਨੂੰ
ਨਹੀਂ, ਇਹਦੇ 'ਚ ਮੈਨੂੰ ਇਹਨਾਂ ਨੇ ਮੌਕਾ ਇੱਕ ਇਹ ਦਿੱਤਾ ਜੀ, ਇਹਦੇ 'ਚ ਨਾ ਚਲੋ ਔਨ ਸੀਰੀਅਸ ਨੋਟ, ਪਹਿਲਾਂ ਤਾਂ ਫਨੀ ਆ, ਇੰਟਰਵਲ ਤੋਂ ਬਾਅਦ ਤੁਸੀਂ ਦੇਖੋਗੇ ਵੀ ਜਿਹੜੀ ਹੁਣ ਦੋ ਹੀਰੋਇਨਾਂ ਨੇ, ਆਬਵੀਅਸ ਜੀ ਗੱਲ ਆ ਵੀ ਇੱਕ ਘਰ ਦੋ ਕੁੜੀਆਂ ਨਹੀਂ ਜਾਂਦੀਆਂ।
ਬਿਲਕੁਲ,
ਮੈਂ ਬਸ ਇੰਨਾ ਕੁ ਕਹਿਣਾ ਚਾਹੂੰਗਾ ਵੀ ਇੱਕ ਦੁੱਲਾ ਆ, ਇੱਕ ਕੀਪਾ ਆ, ਉਹਨਾਂ ਦੋਹਾਂ ਦੇ ਇੱਕ ਘਰ ਦੇ ਵਿੱਚ ਜਿਵੇਂ ਮਤਲਬ ਉਹ ਬਾਅਦ 'ਚ ਜਿਹੜਾ ਰਿਸ਼ਤਾ ਹੁੰਦਾ, ਸੋ ਉਹ ਇੱਕ ਸਸਪੈਂਸ ਆ ਵੀ ਉਹ ਦੁੱਲੇ ਆ ਜਾਂ ਫਿਰ ਕੀਪਾ ਆ।
ਮਤਲਬ ਤੁਹਾਡਾ ਕਿਤੇ ਨਾ ਕਿਤੇ ਜਿਹੜਾ ਫਨੀ ਤਾਂ ਹੈਗਾ ਹੀ ਹੈਗਾ ਤੇ ਸੀਰੀਅਸ ਵੀ ਦੇਖੂਗਾ,
ਹਾਂ, ਸੀਰੀਅਸ ਵੀ ਹੈਗਾ, ਹਾਂ, ਕਿਉਂਕਿ ਉਹ ਫਿਰ ਇੱਕ ਹੁੰਦਾ ਨਾ ਵੀ ਜਿਵੇਂ ਇੱਕ ਨਾ ਹੁੰਦਾ ਜੀ ਜਿਸ ਤਰ੍ਹਾਂ ਕਿ ਨਾ ਪੁਰਾਣੇ ਹੁੰਦੇ ਸੀਗੇ ਵੀ ਆਪਾਂ ਚਾਦਰ ਪਾਉਣੀ ਜਾਂ ਫਿਰ ਕਹਿ ਲਓ ਵੀ ਉਹ ਉਹਨਾਂ ਦੀ ਡੈਥ ਹੋ ਗਈ ਤੇ ਉਹ ਆਪਣਾ ਦੂਸਰੀ ਜਗ੍ਹਾ ਜਿਵੇਂ ਬਿਠਾ ਦਿੰਦੇ ਹੁੰਦੇ ਸੀਗੇ, ਸੋ ਉਸ ਤਰੀਕੇ ਦਾ ਕੁਝ ਕੰਸੈਪਟ ਹੈ ਵੀ ਮਤਲਬ ਹੁਣ ਕਲੀਅਰ ਮੈਂ ਦੱਸ ਦੂੰਗਾ ਤਾਂ ਫਿਰ ਉਹ ਮਜ਼ਾ ਨਹੀਂ ਆਏਗਾ।
ਕਿਉਂਕਿ ਅਕਸਰ ਮੈਂ ਥੋੜਾ ਰੋਕਣਾ ਚਾਹੂੰਗਾ, ਮਜ਼ਾ ਨਹੀਂ ਆਊਗਾ।
ਤੇ ਉਹ ਹਾਂਜੀ ਸਸਪੈਂਸ ਆ।
ਤੇ ਮੈਂ ਇਹ ਪੁੱਛਣਾ ਸੀਗਾ ਵੀ ਜਿਹੜਾ ਕਾਮੇਡੀ ਦਾ ਤੁਸੀਂ ਕਰਦੇ ਆ ਰਹੇ ਹੋ, ਸਟਾਰਟਿੰਗ ਤੁਹਾਡੀ ਕਾਮੇਡੀ ਤੋਂ ਹੋਈ ਆ, ਤੇ ਸੀਰੀਅਸ ਦੇ ਵਿੱਚ ਫਿਰ ਕਿੰਨੀ ਕੁ ਦਿੱਕਤ ਆਈ ਸੀਗੀ ਉਸ, ਕਿਉਂਕਿ ਇੱਕ ਬੰਦਾ ਕਰੈਕਟਰ ਫੜ ਲੈਂਦਾ ਨਾ ਜਦੋਂ, ਕਿਉਂਕਿ ਕਈ ਕਰੈਕਟਰ ਤੁਸੀਂ ਕੀਤੇ ਆ।
ਹਾਂਜੀ। ਨਹੀਂ ਬਾਈ, ਅਸੀਂ ਨਾ ਪਹਿਲਾਂ ਸੀਰੀਅਸ ਹੀ ਕਰਦੇ ਸੀ ਬਾਈ, ਪਹਿਲਾਂ ਸੀਰੀਅਸ ਕਰਦੇ ਸੀ, ਪਰ ਲੋਕਾਂ ਨੂੰ ਇੰਨਾ ਜਚਿਆ ਨਹੀਂ, ਕਿਉਂਕਿ ਲੋਕਾਂ ਨੂੰ ਹੁੰਦਾ ਆ ਵੀ ਯਾਰ ਸਾਨੂੰ ਹੁਣ ਸ਼ਾਮ ਨੂੰ ਘਰੇ ਆਏ ਆ ਤੇ ਉੱਥੇ ਬਾਹਰ ਵੀ ਦੁਨੀਆ ਇੱਦਾਂ ਦੀ ਜਾਂ ਕਿੱਦਾਂ, ਸਾਡਾ ਰੋਜ਼ਾਨਾ ਦਿੱਕਤਾਂ 'ਚ ਹੀ ਹਰੇਕ ਬੰਦੇ ਦੀ ਲਾਈਫ ਦੇ ਵਿੱਚ ਡਿਫੀਕਲਟੀਜ਼ ਨੇ, ਪਰ ਲੋਕ ਸੁਣਨਾ ਚਾਹੁੰਦੇ ਨੇ ਜ਼ਿਆਦਾ ਕਾਮੇਡੀ। ਮੈਂ ਵੀ ਮਤਲਬ ਜ਼ਿਆਦਾ ਟਾਈਮ ਉਹ ਨਹੀਂ ਹੋਊਗਾ ਵੀ ਯਾਰ ਵੀ ਮੈਂ ਆਪਣਾ you know we ਇੱਕ ਸੈਡ ਜਿਹਾ ਮੂੰਹ ਬਣਾ ਕੇ ਬੈਠਾ ਰਵਾਂ।
ਬਿਲਕੁਲ
ਹਰ ਬੰਦਾ ਚਾਹੁੰਦਾ ਵੀ ਮੈਂ ਹੱਸਾਂ, ਸੋ ਉਹ ਉਸ ਤਰੀਕੇ ਨਾਲ ਫਿਰ ਅਸੀਂ।
ਅੱਛਾ, ਇੱਕ ਪਾਸੇ ਤੁਸੀਂ ਆਪਣੇ ਚੈਨਲ ਵਾਸਤੇ ਟੋਕਰਾ ਟੀਵੀ ਵਾਸਤੇ ਕਰਦੇ ਹੋ ਕੰਮ ਤੇ ਇੱਕ ਪਾਸੇ ਹੁਣ ਤੁਸੀਂ ਫਿਲਮ ਕੀਤੀ ਆ, ਦੋਨਾਂ ਵਿੱਚ ਅੰਤਰ ਕਿੰਨਾ ਕਿ ਦੋਨਾਂ ਵਿੱਚ ਦਿੱਕਤ ਕਿੰਨੀ ਕੁ ਆਈ ਐਕਟਿੰਗ ਕਰਨ ਵਾਸਤੇ?
ਹਾਂਜੀ। ਦਿੱਕਤ ਭਾਜੀ ਦੇਖੋ, ਟੋਕਰਾ ਟੀਵੀ ਅਲੱਗ ਚੀਜ਼ ਆ ਤੇ ਜਿਹੜਾ YouTube ਦਾ ਸਿਨੈਰੀਓ ਅਲੱਗ ਆ, ਪਰ ਫਿਲਮ ਦਾ ਅਲੱਗ।
ਜਾਂ
ਇਹਦੇ ਵਿੱਚ ਕੀ ਆ, ਤੁਹਾਡੇ ਕੋਲ ਮਤਲਬ 500 ਬੰਦਾ ਜਿਹੜਾ ਸੈੱਟ 'ਤੇ ਕੰਮ ਕਰ ਰਿਹਾ, ਉਹਦੇ ਵਿੱਚ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ। ਅਤੇ ਇਹਦੇ 'ਚ ਹੁੰਦਾ ਆ ਵੀ ਚਲੋ ਸਾਡਾ ਥੋੜ੍ਹਾ ਜਿਹਾ ਮਤਲਬ ਆਪਣਾ ਕੰਮ ਆ ਹੈ ਨਾ, ਇੱਕ ਮਤਲਬ ਈਜ਼ ਹੁੰਦਾ ਬੰਦੇ ਨੂੰ, ਕੰਫਰਟ ਜ਼ੋਨ 'ਚ ਹੁੰਦੇ ਹਾਂ ਆਪਾਂ।
ਵੀ ਆਪਣਾ ਹੀ ਕੰਮ ਹੈ, ਕਿਤੇ ਰੋਕ।
ਇੱਥੇ ਹੁੰਦਾ ਵੀ ਇੱਥੇ ਕਿੰਨਾ ਬੈਸਟ ਦੇ ਸਕਦੇ ਹਾਂ ਆਪਾਂ, ਕਿਉਂਕਿ ਇਹ ਕੰਮ ਦੇਖਣ ਤੋਂ ਬਾਅਦ ਹੀ ਜਿਵੇਂ ਹੁਣ ਵਰਲਡ ਵਾਈਡ ਆ, ਇੱਥੇ ਤਾਂ ਆਪਣੀ ਆਡੀਅੰਸ ਆ, ਜਿਵੇਂ ਹੁਣ ਸਾਡੇ ਸਬਸਕ੍ਰਾਈਬਰ ਨੇ ਉਹ ਡੇਲੀ ਦੇਖਦੇ ਨੇ, ਅਤੇ ਇੱਥੇ ਆਡੀਅੰਸ ਨਵੀਂ ਆ ਅਤੇ ਨਵੀਂ ਆਡੀਅੰਸ ਸਾਨੂੰ ਕਿਵੇਂ ਦੇਖਦੀ ਆ ਔਰ ਕਿਵੇਂ ਪਿਆਰ ਕਰਦੀ ਆ, ਉਹ ਫਿਲਮ ਦੇ ਬਾਅਦ ਹੀ ਪਤਾ ਲੱਗੂਗਾ।
ਜਦੋਂ ਆਪਣਾ ਚੈਨਲ ਸ਼ੁਰੂ ਕੀਤਾ ਸੀਗਾ ਉਦੋਂ ਸੋਚਿਆ ਸੀਗਾ ਯਾਰ ਇੱਥੇ ਤੱਕ ਪਹੁੰਚਾਂਗੇ, ਫਿਲਮਾਂ 'ਚ ਕੰਮ ਕਰਾਂਗੇ?
ਨਹੀਂ, ਮੈਂ ਤੁਹਾਨੂੰ ਜੇ ਫਰੈਂਕਲੀ ਸਪੀਕਿੰਗ, ਜੇ ਔਨ ਅ ਸੀਰੀਅਸ ਨੋਟ ਕਹਾਂ ਤਾਂ ਜਿੱਦਣ ਥੀਏਟਰ ਸ਼ੁਰੂ ਕੀਤਾ ਸੀ, 2011 ਦੀ ਗੱਲ ਆ, ਉੱਦਣ ਹੀ ਸੋਚ ਲਿਆ ਸੀ ਵੀ ਹਾਂ, ਇਹ ਨਹੀਂ ਹੈਗਾ ਵੀ ਇੱਕ ਪੌੜੀ ਦਰ ਪੌੜੀ, ਪਰ
ਐ ਨਹੀਂ ਹੈਗਾ।
ਮਨ ਦੇ ਵਿੱਚ ਸੀਗਾ ਵੀ ਪਹੁੰਚਣਾ ਵੀ ਇੱਕ ਜਗ੍ਹਾ। ਉਹ ਤਾਂ ਹਾਲੇ ਤਾਂ ਮੈਂ ਜੇ ਹੁਣ ਛੋਟਾ ਮੂੰਹ ਵੱਡੀ ਗੱਲ ਹੋਊਗੀ ਵੀ ਮੈਂ ਹਾਲੀਵੁੱਡ ਤੱਕ ਦੀ ਸੋਚ ਰੱਖੀ ਹੈ ਵੀ ਜਿਵੇਂ ਕਹਿੰਦਾ ਸੁਪਨਾ ਵੱਡਾ ਹੀ ਦੇਖੋ ਅਤੇ ਉਹਦਾ ਕੋਈ ਪੈਸੇ ਨਹੀਂ ਲੱਗਦੇ ਸੁਪਨਾ ਦੇਖਣ 'ਤੇ, ਸੋ ਮਾਲਕ ਸਾਕਾਰ ਕਰਨ ਵਾਲਾ ਹੈ, ਦੇਖੋ ਹੁਣ ਕੀ ਬਣਦਾ।
ਨਹੀਂ, ਆਪਾਂ ਬਹੁਤ ਘੱਟ ਦੇਖਦੇ ਹਾਂ, ਬਹੁਤ ਘੱਟ ਲੋਕ ਆ ਜਿਹੜੇ ਥੀਏਟਰ ਤੋਂ ਆਪਾਂ ਰੰਗਮੰਚ ਤੋਂ ਸਿਨੇਮਾ ਫਿਲਮਾਂ ਤੱਕ ਜਾਂਦੇ ਆ, ਕਿਉਂਕਿ ਬਹੁਤ ਜਨਤਾ ਆ ਜਿਹੜੀ ਜਲੰਧਰ ਦੀ ਵੀ ਗੱਲ ਕਰੀਏ ਜਾਂ ਬਾਹਰ ਵੀ ਆਪਾਂ ਟੈਗੋਰ ਥੀਏਟਰ ਜਿਹੜੇ ਹੁੰਦੇ ਨੇ, ਚੰਡੀਗੜ੍ਹ ਜੋ ਵੀ ਹੁੰਦਾ, ਬਹੁਤ ਘੱਟ ਜਨਤਾ ਜਿਹੜੀ ਥੀਏਟਰ ਤੋਂ ਅੱਗੇ ਪਹੁੰਚਦੀ ਆ।
ਹਾਂਜੀ। ਮੈਂ ਕਹਿੰਦਾ ਜੀ, ਮੈਂ ਵੀ ਥੀਏਟਰ ਬੈਕਗਰਾਊਂਡ ਤੋਂ ਆ, ਇਹ ਨਹੀਂ ਹੋਣਾ ਚਾਹੀਦਾ ਵੀ ਜਿਵੇਂ ਮੇਰੇ ਦਾਦੀ ਜੀ ਕਹਿੰਦੇ ਹੁੰਦੇ ਸੀ ਵੀ ਪਾਣੀ ਜਦੋਂ ਖੜ੍ਹ ਜਾਂਦਾ ਨਾ, ਉਹ 'ਚ ਸਮੈਲ ਆਉਂਦੀ, ਤੁਹਾਨੂੰ ਵਗਦੇ ਰਹਿਣਾ ਚਾਹੀਦਾ। ਤੁਸੀਂ ਇਹ ਨਹੀਂ ਹੈਗਾ ਜਿਹੋ ਜਿਹਾ ਸਿਨੈਰੀਓ ਜਿਵੇਂ ਸੁਣਨਾ ਸ਼ੁਰੂ ਕਰੋ, ਪਹਿਲਾਂ ਗੁੱਡ ਲਿਸਨਰ ਬਣੋ, ਤਾਂ ਫਿਰ ਤੁਸੀਂ ਮਤਲਬ ਕੰਮ ਜਿਹੜਾ ਚੰਗਾ ਨਿਕਲ ਕੇ ਆਉਂਦਾ ਵੀ ਜਿਵੇਂ ਅਗਲਾ ਕਹਿੰਦਾ ਉਵੇਂ ਕਰ ਲਓ। ਕੋਈ ਵੀ ਕੰਮ ਆ, ਜੇ ਆਪਾਂ ਸਲਾਹ ਨਾਲ, ਐਕਸਪਰਟੀਜ਼ ਦੇ ਨਾਲ ਆਪਾਂ ਕੰਮ ਕਰਦੇ ਹਾਂ। ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ 500 ਬੰਦੇ ਦੀ ਟੀਮ ਆ ਅਤੇ ਉਹ ਬਹੁਤ ਸਮੇਂ ਤੋਂ ਫਿਲਮਾਂ ਬਣਾਉਂਦੇ ਆ ਰਹੇ ਨੇ। ਜਿਵੇਂ ਜਿਵੇਂ ਉਹਨਾਂ ਨੇ ਮੈਨੂੰ ਗਾਈਡ ਕੀਤਾ, ਜਿਵੇਂ ਮਨਵੀਰ ਬਾਈ, Gurnam Bhullar ਜੀ ਅਤੇ ਨਾਲ ਜਿਹੜੇ ਕੋ ਆਰਟਿਸਟ ਸੀਗੇ, ਅਤੇ ਅੰਮ੍ਰਿਤ ਅੰਬੀ ਬਾਈ ਦਾ ਬਹੁਤ ਵਧੀਆ ਸਾਥ ਰਿਹਾ ਕਿਉਂਕਿ ਸਾਡੀ ਜੋੜੀ ਸੀ ਉਹਦੇ ਵਿੱਚ, ਅਤੇ ਪ੍ਰੋਡਿਊਸਰ ਸਾਹਿਬ ਦਾ ਤਾਂ ਹੈਗਾ ਹੀ, ਉਹਨਾਂ ਨੇ ਬਹੁਤ ਕੰਫਰਟੇਬਲੀ ਰੱਖਿਆ, ਚਲੋ ਭਰਾਵਾਂ ਵਾਂਗੂ ਉਹਨਾਂ ਨੇ।
ਅੱਛਾ, ਜੋੜੀ ਦੀ ਗੱਲ ਕੀਤੀ, ਜੋੜੀ ਤੁਹਾਡੀ YouTube ਤੇ ਹੁੰਦੀ ਹੈ ਹਰਜੀਤ ਬਾਈ ਦੇ ਨਾਲ, ਤੇ ਇੱਥੇ ਹਾਂ, ਤੇ ਉਹ ਕਦੋਂ ਪਿੱਛੇ ਰਹਿ ਗਏ, ਉਹ ਕਦੋਂ ਨਹੀਂ ਆ?
ਹਾਂ, ਇੱਥੇ ਅੰਮ੍ਰਿਤ ਅੰਬੀ ਬਾਈ ਨਾਲ ਹੈ। ਇਹ ਨਹੀਂ, ਉਹ ਬਾਈ ਦਾ ਥੋੜ੍ਹਾ ਜਿਹਾ ਕੁਛ ਇਸ਼ੂ ਸੀਗਾ, ਉਸ ਕਰਕੇ ਆ ਨਹੀਂ ਪਾਏ, ਉਹਨਾਂ ਨੇ ਆਉਣਾ ਸੀਗਾ। ਸੋ ਉਹਨਾਂ ਨੇ ਸਵੇਰੇ ਹੀ ਕਿੰਨਾ ਮਾਫੀ ਮੰਗੀ ਵੀ ਹਾਂ ਮੈਂ ਅੱਜ ਆ ਨਹੀਂ ਪਾਊਂਗਾ, ਪਰ ਨਾਲ ਹੁਣ ਅੱਗੇ ਦੀਆਂ ਪ੍ਰਮੋਸ਼ਨਸ ਵੀ ਨਾਲ।
ਮੈਂ ਥੋੜ੍ਹਾ ਜਿਹਾ ਹੁਣ ਬਸ ਇੱਕ ਦੋ ਸਵਾਲ ਹੋਰ ਕਰ ਰਿਹਾ ਕਿਉਂਕਿ ਤੁਹਾਡਾ ਵੀ ਸਮਾਂ ਹੋ ਰਿਹਾ।
ਹਾਂਜੀ। ਹਾਂਜੀ ਬਾਈ।
ਬਾਈ ਹੁਣਾਂ ਬਾਰੇ ਸਵਾਲ ਕਰਨਾ। ਹਰਜੀਤ ਬਾਈ, ਇਹ ਤੁਸੀਂ ਫਰੈਂਡ ਹੋ, ਬਚਪਨ ਦੇ ਯਾਰ ਹੋ, ਜਾਂ ਫਿਰ ਤੁਹਾਡਾ ਜੋੜੀ ਕਿੱਦਾਂ ਬਣੀ ਸੀਗੀ?
ਨਹੀਂ, ਤੁਸੀਂ ਮੈਂ ਤਾਂ ਵੱਡਾ ਭਰਾ ਹੀ ਕਹੂੰਗਾ ਵੀ ਬੜੇ ਭਰਾ ਨੇ ਮੇਰੇ ਉਹ, ਅਤੇ ਸ਼ੁਰੂ ਤੋਂ ਹੀ ਕਾਲਜ ਟਾਈਮ ਤੋਂ ਹੀ ਮਤਲਬ ਮੈਨੂੰ ਗਾਈਡ ਕਰਦੇ ਆਏ ਨੇ, ਹੁਣ ਵੀ ਅੱਗੇ ਵੀ ਕਰਦੇ ਰਹਿਣਗੇ। ਸੋ ਇੱਦਾਂ ਹੀ ਪਰਮਾਤਮਾ ਜੋੜੀ ਬਣਾਈ ਰੱਖੇ ਜੀ।
ਤੇ ਇੱਕ ਕੋਈ ਵੀ ਕਰੈਕਟਰ, ਮੈਂ ਜੇ ਪਰਸਨਲੀ ਕਹਾਂ, ਮਾਨ ਸਾਹਿਬ ਵਾਲਾ ਥੋੜ੍ਹਾ ਜਿਹਾ ਕਰੈਕਟਰ ਹੋ ਜਾਵੇ।
ਉਹ ਨਹੀਂ, ਮਾਨ ਸਾਹਿਬ ਨਹੀਂ, ਉਹ ਚਲੋ ਦੇਖੋ ਉਹ ਵੀ ਕਰਦੇ ਰਹੇ ਨੇ, ਜਿਵੇਂ ਕਹਿ ਲਓ ਨਾ ਵੀ ਉਹ ਸਟਾਇਰ ਕਰਦੇ ਰਹੇ ਨੇ ਆਪਣੇ ਟਾਈਮ 'ਚ, ਅਤੇ ਜਿਵੇਂ ਉਹਨਾਂ ਦਾ ਹੁਣ ਇੱਕ ਹੁੰਦਾ ਹੈ ਵੀ ਹਾਂ ਕੋਈ ਨਹੀਂ ਕਰਾਂਗੇ, ਉਹਨੂੰ ਲੋੜ ਨਹੀਂ ਸੀ, ਇਹ ਸਵਾਲ ਦੀ ਲੋੜ ਨਹੀਂ ਸੀ, ਠੀਕ ਆ, ਕਰਾਂਗੇ, ਠੀਕ ਹੈ।
ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ।
Thank you ਜੀ, thank you ਜੀ।